ਜਦੋਂ ਦੋ ਹਜ਼ਾਰ ਸੱਤ ਦੇ ਵਿੱਚ ਪੰਜਾਬ 'ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਦੀ ਹੈ, ਮੁੱਖ ਮੰਤਰੀ ਬਣਦੇ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ। ਸੱਤ ਤੋਂ ਬਾਅਦ ਸਰਕਾਰ ਫਿਰ ਇੱਕ ਵਾਰ ਰਿਪੀਟ ਕਰਦੀ ਆ ਦੋ ਹਜ਼ਾਰ ਬਾਰਾਂ ਦੇ ਵਿੱਚ। ਦੋ ਹਜ਼ਾਰ ਬਾਰਾਂ ਦੇ ਵਿੱਚ ਅਕਾਲੀਆਂ ਦੀ ਚੜ੍ਹਾਈ ਦੇਖਣ ਵਾਲੀ ਸੀ। ਅਕਾਲੀਆਂ ਨੂੰ ਐਂ ਗਿਣਿਆ ਜਾਂਦਾ ਸੀ ਕਿ ਅਕਾਲੀ ਤਾਂ ਹੁਣ ਜੇ ਕਹਿੰਦੇ ਨੇ ਕਿ ਅਸੀਂ ਪੱਚੀ ਸਾਲ ਰਾਜ ਕਰਾਂਗੇ ਤਾਂ ਅਕਾਲੀ ਸੱਚਮੁੱਚ ਹੀ ਪੱਚੀ ਸਾਲ ਪੰਜਾਬ ਦੇ ਵਿੱਚ ਰਾਜ ਕਰਨਗੇ। ਉਦੋਂ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਪਰਸਨੈਲਿਟੀ ਨੂੰ ਦੇਖ ਕੇ ਜਾਂ ਪੰਜਾਬ ਦੀ ਸਿਆਸਤ ਦੇ ਵਿੱਚ, ਈਵਨ ਕਿ ਦੇਸ਼ ਦੀ ਸਿਆਸਤ ਦੇ ਵਿੱਚ ਵੀ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਕੀ ਰੁਤਬਾ ਸੀ, ਉਸ ਰੁਤਬੇ ਨੂੰ ਦੇਖ ਕੇ ਕਦੇ ਕਿਸੇ ਨੇ ਸੋਚਿਆ ਸੀ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਉੱਪਰ ਆਹ ਦਿਨ ਵੀ ਆ ਜਾਣਗੇ, ਕਿ ਸੁਖਬੀਰ ਸਿੰਘ ਬਾਦਲ ਬਿਲਕੁਲ ਇਕੱਲੇ ਪੈ ਜਾਣਗੇ, ਕਿ ਸੁਖਬੀਰ ਸਿੰਘ ਬਾਦਲ ਦੇ ਹੱਥੋਂ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਜਾ ਸਕਦੀ ਹੈ, ਕਿ ਸੁਖਬੀਰ ਸਿੰਘ ਬਾਦਲ ਦੇ ਸਾਰੇ ਲੋਕ ਸਾਥ ਛੱਡ ਸਕਦੇ ਨੇ, ਕਿ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਬਣਨਾ ਦੂਰ ਦੀ ਗੱਲ ਹੈ, ਜਦੋਂ ਲੱਗਦੇ ਸੀ ਕਿ ਮੁੱਖ ਸੀਐਮ ਨਹੀਂ ਹੈਗੇ, ਸੁਪਰ ਸੀਐਮ ਨੇ ਸੁਖਬੀਰ ਸਿੰਘ ਬਾਦਲ, ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਲਈ ਐਮਐਲਏ ਜਿੱਤਣਾ ਵੀ ਮੁਸ਼ਕਲ ਹੋ ਜਾਊਗਾ। ਸੁਖਬੀਰ ਸਿੰਘ ਬਾਦਲ ਯਾਨੀ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਜਿਹੜੇ ਤਾਕਤਵਰ ਦੋ ਟਰਮਾਂ ਦੇ ਵਿੱਚ ਰਹੇ ਨੇ ਉਸ ਪਾਰਟੀ ਦੇ, ਜਿਹੜੀ ਪਾਰਟੀ ਇੱਕ ਸੰਘਰਸ਼ਮਈ ਇਤਿਹਾਸ ਦੇ ਨਾਲ ਸੰਬੰਧਿਤ ਪਾਰਟੀ ਹੈ, ਜਿਹੜੀ ਪਾਰਟੀ ਲਗਾਤਾਰ ਚੋਣਾਂ ਜਿੱਤਦੀ ਰਹੀ ਹੈ, ਪੰਜਾਬ ਦੇ ਵਿੱਚ ਆਪਣੀ ਜਿੱਤ ਦਰਜ ਕਰਵਾਉਂਦੀ ਰਹੀ ਹੈ, ਉਸ ਪਾਰਟੀ ਨੂੰ ਛੋਟੀ-ਛੋਟੀ ਇਲੈਕਸ਼ਨਾਂ ਦੇ ਲਈ ਖੜਾਉਣ ਦੇ ਲਈ ਬੰਦੇ ਨਹੀਂ ਮਿਲਣਗੇ। ਇਹ ਚੀਜ਼ ਕਦੇ ਕਿਸੇ ਨੇ ਸੋਚੀ ਸੀ? ਸ਼੍ਰੋਮਣੀ ਅਕਾਲੀ ਦਲ ਅਕਾਲੀ ਦਲ ਦੀ ਅੱਜ ਵਾਲੀ ਹਾਲਤ ਦੇਖ ਕੇ ਲੱਗਦਾ ਕਿ ਕਿਸੇ ਵੀ ਸਿਆਸੀ ਲੀਡਰ ਨੂੰ, ਕਿਸੇ ਵੀ ਸਿਆਸੀ ਪਾਰਟੀ ਨੂੰ ਜੇਕਰ ਉਹ ਸੱਤਾ ਦੇ ਵਿੱਚ ਹੈਗੀ ਆ ਤਾਂ ਉਸ ਨੂੰ ਹੰਕਾਰ ਦੇ ਘੋੜੇ ਤੇ ਨਹੀਂ ਚੜ੍ਹਨਾ ਚਾਹੀਦਾ। ਸੁਖਬੀਰ ਸਿੰਘ ਬਾਦਲ ਜਿੰਨੇ ਪਾਵਰਫੁਲ ਤੁਸੀਂ ਹੋ ਨਹੀਂ ਸਕਦੇ, ਸ਼੍ਰੋਮਣੀ ਅਕਾਲੀ ਦਲ ਜਿੰਨੇ ਪਾਵਰਫੁਲ ਤੁਸੀਂ ਹੋ ਨਹੀਂ ਸਕਦੇ। ਤੁਸੀਂ ਦੇਖੋ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਅੱਜ ਵੀ ਖਾਤਮੇ ਦੇ ਕੰਢੇ ਦੇ ਉੱਪਰ ਖੜਾ, ਖਾਤਮੇ ਦੇ ਕੰਢਾ ਕੰਢੇ ਮੈਂ ਇਸ ਕਰਕੇ ਕਹਿ ਰਿਹਾ ਕਿ ਆਪਣੀ ਹੀ ਲੀਡਰਸ਼ਿਪ ਛੱਡ ਕੇ ਜਾਈ ਜਾਂਦੀ ਆ। ਬਹੁਤ ਕਮਜ਼ੋਰ ਤੇ ਇਕੱਲੇ ਰਹਿ ਗਏ ਨੇ ਸੁਖਬੀਰ ਸਿੰਘ ਬਾਦਲ ਇਸ ਵੇਲੇ। ਪਰ ਇੰਨਾ ਕੁਝ ਹੋਣ ਦੇ ਬਾਵਜੂਦ ਤੁਸੀਂ ਫਿਰ ਵੀ ਦੇਖੋ ਇਸ ਪਾਰਟੀ ਦਾ ਕੇਡਰ ਕਿੰਨਾ ਮਜ਼ਬੂਤ ਹੈ। ਅੱਜ ਵੀ ਜੇ ਇਕੱਠ ਕਰਨਾ ਹੋਵੇ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਇੱਕ ਵੱਡੀ ਰੈਲੀ ਕਰਨ ਦੀ ਸਮਰੱਥਾ ਰੱਖਦਾ, ਇਹ ਤਾਕਤ ਸ਼੍ਰੋਮਣੀ ਅਕਾਲੀ ਦਲ ਦੀ ਹੈ। ਪਰ ਜਿਸ ਤਰੀਕੇ ਦੇ ਨਾਲ ਹੁਣ ਲੱਗ ਰਿਹਾ ਕਿ ਸੁਖਬੀਰ ਸਿੰਘ ਜਿਵੇਂ ਮਤਲਬ ਅੰਦਰੂਨੀ ਜਿਹੜੀ ਖਬਰਾਂ ਨੇ, ਹੋਵੇ ਭਾਵੇਂ ਨਾ, ਲੱਗ ਇਹ ਰਿਹਾ ਤੇ ਅੰਦਰੂਨੀ ਖਬਰਾਂ ਵੀ ਨੇ ਕਿ ਸੁਖਬੀਰ ਸਿੰਘ ਬਾਦਲ ਦੇ ਹੱਥੋਂ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਖੁੱਸ ਸਕਦੀ ਹੈ। ਜੇਕਰ ਸੁਖਬੀਰ ਸਿੰਘ ਬਾਦਲ ਬਣੇ ਰਹਿੰਦੇ ਨੇ ਆਪਣੀ ਪ੍ਰਧਾਨਗੀ ਦੇ ਉੱਪਰ ਤਾਂ ਨਵਾਂ ਸ਼੍ਰੋਮਣੀ ਅਕਾਲੀ ਦਲ ਬਣੂਗਾ। ਫਿਲਹਾਲ ਤਾਂ ਅਠਾਰਾਂ ਮਾਰਚ ਤੋਂ ਭਰਤੀ ਸ਼ੁਰੂ ਹੋਣੀ ਹੈ, ਭਰਤੀ ਦੇ ਰਿਜ਼ਲਟ ਦੇਖਣੇ ਹੋਣਗੇ ਕੀ ਹੈ ਜਿਹੜੇ ਸੁਧਾਰ ਲਹਿਰ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਮੁਤਾਬਕ ਕਿਹਾ ਜਾਂਦਾ ਕਿ ਭਰਤੀ ਹੋਊਗੀ। ਇਸ ਜਿਹੜੀ ਹੁਣ ਅਕਾਲੀ ਦਲ ਨੇ ਭਰਤੀ ਕੀਤੀ ਹੈ, ਇਹਨੂੰ ਕਿਹਾ ਜਾਂਦਾ ਕਿ ਇਹ ਬੋਗਸ ਭਰਤੀ ਹੈ, ਨਕਲੀ ਯਾਨੀ ਕਿ ਭਰਤੀ ਹੈ ਇਹ। ਉਹ ਦੇਖਣ ਵਾਲਾ ਹੋਊਗਾ ਉਸ ਭਰਤੀ ਦੇ ਕੀ ਰਿਜ਼ਲਟ ਹੋਣਗੇ। ਤੇ ਅਲਟੀਮੇਟ ਜੇਕਰ ਕਿਸੇ ਹੋਰ ਪਾਸੇ ਨੂੰ ਗੱਲ ਤੁਰਦੀ ਹੈ ਤਾਂ ਇਹ ਗੱਲ ਤੁਰ ਸਕਦੀ ਹੈ ਨਵੇਂ ਸ਼੍ਰੋਮਣੀ ਅਕਾਲੀ ਦਲ ਵੱਲ।
ਫਿਰ ਨਵਾਂ ਸ਼੍ਰੋਮਣੀ ਅਕਾਲੀ ਦਲ ਵੀ ਪੰਜਾਬੀਆਂ ਨੂੰ ਇੱਕ ਦੇਖਣ ਨੂੰ ਮਿਲ ਸਕਦਾ। ਤੇ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਤੁਸੀਂ ਦੇਖੋ ਕਿ ਇੱਕ ਇਤਿਹਾਸਕ ਪਾਰਟੀ, ਇੱਕ ਪੰਥਕ ਪਾਰਟੀ, ਇੱਕ ਖੇਤਰੀ ਪਾਰਟੀ, ਜਿਹੜੀ ਲਗਾਤਾਰ ਪੰਜਾਬ ਦੇ ਹਿੱਤਾਂ ਦੇ ਲਈ ਲੜਦੀ ਵੀ ਰਹੀ ਹੈ, ਖੜਦੀ ਵੀ ਰਹੀ ਹੈ, ਮਰਦੀ ਵੀ ਰਹੀ ਹੈ। ਐਮਰਜੈਂਸੀ ਦਾ ਵਿਰੋਧ ਵੀ ਇਸ ਪਾਰਟੀ ਨੇ ਕੀਤਾ ਸੀ, ਸਭ ਤੋਂ ਪਹਿਲਾਂ ਪੰਜਾਬ ਤੋਂ ਸ਼ੁਰੂ ਹੋਇਆ ਸੀ। ਸੁਧਾਰ ਲਹਿਰਾਂ ਕਿੰਨੀਆਂ ਇਸ ਪਾਰਟੀ ਨੇ ਚਲਾਈਆਂ, ਕਿੰਨੇ ਕਿੰਨੇ ਮੋਰਚੇ ਇਸ ਪਾਰਟੀ ਨੇ ਲਾਏ, ਚਾਬੀਆਂ ਦਾ ਮੋਰਚਾ, ਰੇਲ ਰੋਕੋ ਮੋਰਚਾ, ਕਿੰਨੇ ਮੋਰਚੇ ਲੜੇ ਗਏ ਇਸ ਪਾਰਟੀ ਅੰਗਰੇਜ਼ਾਂ ਦੇ ਖਿਲਾਫ। ਦੇਸ਼ ਦੀ ਆਜ਼ਾਦੀ ਦੇ ਵਿੱਚ ਇੱਕ ਵੱਡਾ ਰੋਲ ਹੈ ਸ਼੍ਰੋਮਣੀ ਅਕਾਲੀ ਦਲ ਦਾ। ਪਰ ਸਮਾਂ ਸਮਾਂ ਸਮਰੱਥ ਹੁੰਦਾ, ਜਿਸ ਪਾਰਟੀ ਦਾ ਐਡਾ ਵੱਡਾ ਰੋਲ ਸੀ, ਅੱਜ ਇਹ ਪਾਰਟੀ ਰੁਲ ਕੇ ਰਹਿ ਗਈ। ਇਸ ਗੱਲ 'ਚ ਵੀ ਕੋਈ ਦੋ ਰਾਵਾਂ ਨਹੀਂ ਦੋਸਤੋ ਹੈਗੀਆਂ। ਤਾਂ ਹੁਣ ਦੋ ਗੱਲਾਂ ਨੇ ਮੇਨ ਕਿ ਸੁਖਬੀਰ ਸਿੰਘ ਬਾਦਲ ਦੇ ਹੱਥੋਂ ਪ੍ਰਧਾਨਗੀ ਖੁੱਸ ਸਕਦੀ ਹੈ ਤੇ ਨਵਾਂ ਸ਼੍ਰੋਮਣੀ ਅਕਾਲੀ ਦਲ ਪੰਜਾਬੀਆਂ ਨੂੰ ਮਿਲ ਸਕਦਾ। ਧੰਨਵਾਦ।